ਫਲ ਜਿਹੜਾ ਤੁਸੀਂ ਲੱਗਿਆ ਦੇਖ ਰਹੇ ਹੋ, ਇਹ ਹੈਗਾ ਮਿੱਠੇ ਦਾ। ਮਿੱਠਾ ਇੱਕ ਉਹ ਕਿਸਮ ਹੈਗੀ ਨਿੰਬੂ ਜਾਤੀ ਦੀ, ਜਿਹੜੀ ਕਿ 9ਵੇਂ ਮਹੀਨੇ ਦੇ ਵਿੱਚ ਪੱਕ ਕੇ ਤਿਆਰ ਹੋਣੀ ਸ਼ੁਰੂ ਹੋ ਜਾਂਦੀ ਹੈ। ਮੌਸੰਮੀ ਦੀ ਤਰ੍ਹਾਂ ਹੀ ਇਹਦਾ ਫਲ ਹੁੰਦਾ ਗਾ, ਉਸੇ ਤਰ੍ਹਾਂ ਹੀ ਮਿਠਾਸ ਹੁੰਦੀ ਹੈ ਤੇ ਜੂਸ ਦੇ ਮੰਤਵ ਲਈ ਤੁਸੀਂ ਇਹਨੂੰ ਵਰਤ ਸਕਦੇ ਹੋਗੇ। ਇੱਕ ਮੈਡੀਸਨਲ ਬੂਟਾ ਗਾ ਇਹ, ਜਾਣੀ ਕਿ ਦਵਾਈਆਂ ਦੇ ਤੌਰ 'ਤੇ ਵਰਤਿਆ ਜਾਣ ਵਾਲਾ। ਜੇਕਰ ਤੁਸੀਂ ਇਸ ਬੂਟੇ ਦਾ ਫਲ ਜਿਹੜਾ ਸਤੰਬਰ ਅਕਤੂਬਰ ਦੇ ਮਹੀਨੇ ਦੇ ਵਿੱਚ ਖਾ ਲੈਂਦੇ ਹੋ, ਤਾਂ ਕਾਫੀ ਇਮਿਊਨਿਟੀ ਤੁਹਾਡੀ ਜਿਹੜੀ ਵੱਧ ਜਾਂਦੀ ਹੈ ਤੇ ਡੇਂਗੂ ਵਗੈਰਾ ਤੋਂ ਬਚਾਉਣ ਦੇ ਲਈ ਜਿਹੜਾ ਇਹ ਤੁਹਾਡੀ ਮਦਦ ਕਰਦਾ। ਇਹਦੇ ਬਾਰੇ ਕਾਫੀ ਹੋਰ ਵੀ ਚਰਚਾਵਾਂ ਹੋਈਆਂ ਨੇਗੀਆਂ। ਪੁਰਾਣਾ ਬੂਟਾ ਗਾ, ਰਵਾਇਤੀ ਬੂਟਾ ਗਾ ਪੰਜਾਬ ਦਾ, ਤੇ ਇਹਦੇ 'ਤੇ ਹੋਰ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਮਿੱਠਾ ਖੁਦ ਹੀ ਆਪ ਹੀ ਇੱਕ ਕਿਸਮ ਆ ਤੇ ਇਸ ਸੈਗਮੈਂਟ ਦੇ ਵਿੱਚ ਜਾਂ ਇਸ ਦੇ ਵਿੱਚ ਸਿਰਫ ਤੇ ਸਿਰਫ ਇਹ ਇੱਕੋ ਕਿਸਮ ਜਿਹੜੀ ਆਉਂਦੀ ਹੈਗੀ। ਇਸ ਤੋਂ ਇਲਾਵਾ ਜਿਹੜੀ ਮੌਸੰਮੀ ਹੈਗੀ, ਉਹ ਅਲੱਗ ਜਿਹੜੀ ਉਹਦੇ ਵਿੱਚ ਕੈਟਾਗਰੀ ਦੇ ਵਿੱਚ ਆ ਜਾਂਦੀ ਹੈਗੀ। ਇਸ ਤਰ੍ਹਾਂ ਦੇ ਕਾਫੀ ਬੂਟਿਆਂ ਦੇ ਉੱਪਰ ਆਪਾਂ ਹੋਰ ਕੰਮ ਕਰ ਰਹੇ ਹਾਂ। ਸਮੇਂ ਤੋਂ ਸਮੇਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਧੰਨਵਾਦ ਜੀ।